ਰਿਕਾਰਡਿੰਗ ਕਰ, ਰਿਕਾਰਡਿੰਗ ਕਰ, ਰਿਕਾਰਡਿੰਗ ਕੋਈ ਨਹੀਂ ਕਰ, ਰਿਕਾਰਡਿੰਗ ਚੱਲ ਵੀਰੇ, ਗੱਡੀ ਖਿੱਚ ਲੈ, ਗੱਡੀ ਖਿੱਚ ਲੈ, ਰਿਕਾਰਡਿੰਗ ਕਰ ਲੈ, ਰਿਕਾਰਡਿੰਗ ਕਰ ਲੈ ਬਸ। ਕਹਿੰਦਾ ਗੱਡੀ ਖਿੱਚ ਲਈ ਵੀਰੇ, ਬਸ ਕਹਿੰਦਾ ਖਿੱਚ ਲੈ। ਕੋਈ ਭਾਜੀ ਗਾਲੀ ਨਹੀਂ, ਇੱਧਰ ਕਿਉਂ ਕਰਦੀ ਹੈ ਗੱਡੀ ਨੂੰ? ਰਿਕਾਰਡਿੰਗ ਕੀਤੀ ਨਾ ਗੱਡੀ ਆਨ ਤੇ ਵਿੱਚ ਵੀਡੀਓ ਰਿਕਾਰਡਿੰਗ ਕਰੀ ਸਾਰੀ।
ਪੁਲਿਸ ਬੁਲਾਓ, ਪੁਲਿਸ ਬੁਲਾਓ ਜਲਦੀ।
ਕਰੋ ਕਰੋ।
ਵੀਰ ਜੀ, ਝਗੜੇ ਦਾ ਕੋਈ ਕਾਰਨ ਨਹੀਂ। ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ, ਇਹ ਮੇਰਾ ਬੇਟਾ ਯੁਵਰਾਜ ਸਿੰਘ ਹੈ। ਅਸੀਂ ਦੁੱਗਰੀ ਫੇਸ 1 'ਚ ਰਹਿੰਦੇ ਹਾਂ ਤੇ ਕੱਲ੍ਹ ਸਾਡੇ ਕੋਈ ਫੈਮਿਲੀ ਫੰਕਸ਼ਨ ਸੀ, ਮੈਂ ਉਹ 'ਚ ਬਿਜ਼ੀ ਸੀ ਜਾਗੋ ਦੇ ਫੰਕਸ਼ਨ 'ਚ। ਬੇਟਾ ਨਾਲ ਪੜ੍ਹਾਈ ਕਰਦਾ, ਇਹ ਆਪਣੇ ਨਾਲ ਰੈਸਟੋਰੈਂਟ ਚਲਾਉਂਦਾ। ਇਹ ਰੈਸਟੋਰੈਂਟ ਤੋਂ ਵਾਪਸ ਆ ਰਿਹਾ ਸੀ ਤੇ ਪਿਛਲੀ ਗਲੀ ਦੇ ਉੱਤੋਂ ਇਹਨੇ ਕੋਈ ਕਿਸੇ ਦੋਸਤ ਤੋਂ ਸਮਾਨ ਲੈਣਾ ਸੀ ਤੇ ਉਹਨਾਂ ਦੀ ਘਰ ਦੇ ਬਾਹਰ ਉਹਦੀ ਗੱਡੀ ਪਾਰਕ ਖੜ੍ਹੀ ਸੀ, ਅੱਗੇ ਇੱਕ ਗੱਡੀ ਹੋਰ ਖੜ੍ਹੀ, ਅੱਗੇ ਰੋਡ ਬਲੋਕ ਸੀ। ਇਹ ਗੱਡੀ ਬੈਕ ਕਰਨ ਲੱਗਾ, ਉਹਨਾਂ ਦੀ ਗੱਡੀ ਟੱਚ ਵੀ ਨਹੀਂ ਹੋਈ ਇਹਦੇ ਨਾਲ। ਉਹਨਾਂ ਨੇ ਆ ਕੇ ਇਹਦੇ ਨਾਲ ਬੜੀ ਬਦਕਲਾਮੀ ਕਰਨੀ ਸ਼ੁਰੂ ਕਰਤੀ। ਮੇਰਾ ਬੇਟਾ ਅੰਮ੍ਰਿਤਧਾਰੀ ਹੈ, ਮੈਂ ਵੀ ਅੰਮ੍ਰਿਤਧਾਰੀ ਹਾਂ, ਨਾ ਅਸੀਂ ਕੋਈ ਨਸ਼ਾ ਕਰੀਏ, ਨਾ ਲੈਣਾ ਨਾ ਦੇਣਾ। ਬਸ ਜੀ ਉਹਨਾਂ ਨੇ ਆ ਕੇ ਪਹਿਲਾਂ ਆਪ ਫਿਰ ਆਪਣੇ ਭਰਾ ਨੂੰ ਬੁਲਾਇਆ, ਨਾਲ ਸ਼ਾਇਦ ਫਾਦਰ, ਦੋ ਤਿੰਨ ਬੰਦੇ ਹੋਰ ਬੁਲਾ ਕੇ ਇਹਨੂੰ ਗੱਡੀ ਚੋਂ ਬਾਹਰ ਕੱਢਿਆ।
ਕਿਹੜੇ ਇਲਾਕੇ 'ਚ ਹੋਈ ਘਟਨਾ ਲੜਾਈ?
ਇਹ ਦੁੱਗਰੀ ਫੇਸ 1, ਉਹਨਾਂ ਦਾ ਸ਼ਾਇਦ ਘਰ ਆ 385 ਨੰਬਰ, ਉਹਦੇ ਲਾਗੇ ਚਾਗੇ ਇੱਕ ਲੇਬਰ ਕਲੋਨੀ ਜੀ। ਉੱਥੇ ਆ ਕੇ ਉਹਨਾਂ ਨੇ ਜਿਉਂ ਜੀ ਇਹ ਨਾਲ ਕੇਸਾਂ ਤੋਂ ਇਹਨੂੰ ਇਹਦੀ ਦਸਤਾਰ ਉਤਾਰਤੀ, ਕੇਸ ਫੜ ਕੇ, ਅੰਮ੍ਰਿਤਧਾਰੀ ਸੀ ਇਹ। ਤੁਸੀਂ ਇਹ ਦੇਖੋ ਵੀ ਕਿੰਨੀ ਕੇਸਾਂ ਦੀ ਬੇਅਦਬੀ ਕੀਤੀ ਕਿ ਉੱਥੋਂ ਮਾਰ ਕੁਟਾਈ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਭੱਜਿਆ ਗਿਆ, ਇਹਦੇ ਨੱਕ 'ਚੋਂ ਖੂਨ ਵਗ ਰਿਹਾ ਸੀ, ਬੁੱਲਾਂ 'ਚੋਂ ਖੂਨ ਵਗ ਰਿਹਾ ਸੀ। ਮੈਂ ਘਬਰਾਇਆ ਹੋਇਆ ਫਟਾਫਟ ਲੈ ਕੇ ਇਹਨੂੰ ਸਿਵਲ ਹਸਪਤਾਲ ਭੱਜਿਆ। ਜਦੋਂ ਸਿਵਲ ਹਸਪਤਾਲ ਭੱਜਿਆ, ਉੱਥੇ ਜਾ ਕੇ 11 ਵੱਜ ਕੇ ਕੁਛ 5-7 ਕੁ ਮਿੰਟ 'ਤੇ ਅਸੀਂ LMR ਕਟਾਤੀ। ਅਸੀਂ LMR ਕਟਾ ਕੇ ਜਦੋਂ ਵਾਪਸ ਬਾਹਰ ਨਿਕਲਿਆ ਨਾ, ਤੇ ਇਨੋਵਾ ਕ੍ਰਿਸਟਾ ਗੱਡੀ ਮੈਂ ਚਲਾ ਰਿਹਾ, ਮੇਰਾ ਸਾਨਣ ਦਾ ਨਾਲ ਬੈਠਾ ਨਾਲ ਇਹ। ਉਦੋਂ ਇਹਨਾਂ ਨੇ ਕਿਹਾ, ਜਿਹੜੇ ਉਹ ਸਰਦਾਰ ਜੀ ਨਾਲ ਲੜਾਈ ਹੋਈ ਸੀ, ਮੈਂ ਪੂਰਾ ਨਾਮ ਹੀ ਨਹੀਂ ਜਾਣਦਾ ਚੰਗੀ ਤਰ੍ਹਾਂ, ਉਹਨੇ ਕਿਹਾ ਫੜ ਲਓ ਇਹੀ ਆ। ਉੱਥੇ ਸਾਡੇ 'ਤੇ ਇੰਨਾ ਵਹਿਸ਼ੀਆਨਾ ਤਰੀਕੇ ਨਾਲ ਕਾਤਲਾਨਾ ਹਮਲਾ ਕੀਤਾ। ਉਹਨਾਂ ਕੋਲ ਡਾਂਗਾ, ਕਿਰਪਾਨਾਂ, ਮੈਂ ਤੁਹਾਨੂੰ ਹੁਣੇ ਦਿੰਦਾ ਉਹਦੀ ਪੂਰੀ ਅਸੀਂ ਰਿਕਾਰਡਿੰਗ ਜਿੰਨੀ ਕਰ ਸਕੇ। ਜੇ ਉੱਥੋਂ
ਵੀਡੀਓ 'ਚ ਨਜ਼ਰ ਆ ਰਹੀ ਕਿਰਪਾਨਾਂ ਤੇ ਹਮਲਾ ਕਰਦੇ ਹੋਏ।
ਹਾਂਜੀ ਹਾਰੇ ਕਿਰਪਾਨਾਂ ਡਾਂਗਾ ਕਿੰਨੀ ਕੁ ਟੁੱਟ ਕੇ ਗੱਡੀ ਥੱਲੇ ਪਏ। ਜੇ ਉੱਥੋਂ ਮੈਂ ਗੱਡੀ ਨਾ ਭਜਾਉਂਦਾ ਮਾਰ ਦੇਣਾ ਸੀ ਸਾਨੂੰ ਵਹਿਸ਼ੀਆਨਾ।
ਵੀਡੀਓ 'ਚ ਆਪਾਂ ਦੇਖਦੇ ਹਾਂ ਬੜੀ ਸਪੀਡ ਨਾਲ ਕੁਝ ਹੋਰ ਵੀ ਘਟਨਾ ਵਾਪਰ ਸਕਦੀ ਸੀ।
ਮੈਂ ਜੀ ਸ਼ਾਇਦ ਉੱਥੇ CCTV recording ਦੇਖਿਓ, 120 ਤੋਂ 130, 135, 40 ਤੱਕ ਗੱਡੀ ਭਜਾ ਕੇ ਦੁੱਗਰੀ ਵਾਲਾ ਪੁਲ ਟੱਪ ਕੇ ਜਿੱਥੇ ਦੁੱਗਰੀ।
ਇਹਦਾ ਕਾਰਨ ਕੀ ਤੁਹਾਨੂੰ ਜਿਹੜਾ ਵਹਿਸ਼ੀਆਨਾ ਮਾਰਨ ਦਾ? ਕੋਈ ਰੰਜਿਸ਼ ਹੈ ਤੁਹਾਡੀ ਲੜਾਈ ਹੋਈ ਸੀ?
ਕਦੀ ਕੋਈ ਰੰਜਿਸ਼ ਨਹੀਂ, ਮੈਂ ਜਾਣਦਾ ਹੀ ਨਹੀਂ, ਨਾ ਮੈਂ ਨਾ ਮੇਰਾ ਬੇਟਾ।
ਕੀ ਕਾਰਨ ਸੀ ਵੀ ਜਿਹੜਾ ਤੁਹਾਨੂੰ ਪਹਿਲਾਂ ਇੱਥੇ ਲੜਾਈ ਹੋਈ ਤੁਹਾਡੀ, ਦੂਜੀ ਵਾਰੀ ਦਾ ਦੂਜੀ ਵਾਰੀ ਆ ਕੇ ਹਮਲਾ ਹੋਇਆ?
ਹੋ ਸਕਦਾ ਉਹ ਕੋਈ ਨਸ਼ੇ 'ਚ ਹੋਣ ਜਾਂ ਕੀ ਆ, ਸਾਡੇ ਨਾਲ ਉਹਨਾਂ ਦਾ ਕੋਈ ਰੰਜਿਸ਼ ਕੋਈ ਨਹੀਂ ਸੀ। ਅਸੀਂ ਤਾਂ ਜੀ ਮੈਂ ਤਾਂ ਇਸ ਸਿਰਫ ਇਹ ਇਨਸਾਫ ਦਿਵਾਓ।
ਕੀ ਮੰਗ ਕਰਦੇ ਤੁਸੀਂ?
ਤੁਸੀਂ ਇਹ ਦੇਖੋ ਕਿ ਅੰਮ੍ਰਿਤਧਾਰੀ ਬੱਚਾ, ਉਹਦੇ ਕੇਸਾਂ ਦੀ ਆਹ ਬੇਅਦਬੀ ਕੀਤੀ ਆ। ਆਹ ਦੇਖੋ, ਪ੍ਰਸ਼ਾਸਨ ਸਾਨੂੰ ਸੱਚ ਦਾ ਸੱਚ ਕਰੇ, ਪੂਰਾ CCTV ਪਤਾ ਲੱਗ ਜਾਣੀ ਆ। ਉੱਥੇ ਜਾ ਕੇ 10:29 ਤੇ ਸਾਡੇ ਤੇ ਸਿਵਲ ਹਸਪਤਾਲ ਹਮਲਾ ਹੋਇਆ। ਮੈਂ ਜੇ 1% ਵੀ ਝੂਠ ਹੋਵੇ ਸਾਨੂੰ ਸਜ਼ਾ ਦਿੱਤੀ ਜਾਵੇ। ਸਾਡੇ ਨਾਲ ਧੱਕਾ ਹੋਇਆ। ਉੱਥੋਂ ਜੇ ਅਸੀਂ ਗੱਡੀ ਨਾ ਭਜਾਉਂਦੇ ਸਾਨੂੰ ਮਾਰ ਦੇਣਾ ਸੀ ਉਹਨਾਂ ਨੇ ਜੀ।
ਕੀ ਨਾਮ ਹੈ, ਕੀ ਮਾਮਲਾ ਕੀ ਹੈ?
ਮੇਰਾ ਨਾਮ ਯੁਵਰਾਜ ਸਿੰਘ ਆ। ਮੈਂ ਕੱਲ੍ਹ ਰਾਤ 10:30 ਵਜੇ ਆਪਣੇ ਰੈਸਟੋਰੈਂਟ ਤੋਂ ਘਰੇ ਆ ਰਿਹਾ ਸੀਗਾ। ਮੈਂ ਆਪਣੇ ਦੋਸਤ ਨੂੰ ਕੋਈ ਸਮਾਨ ਫੜਾਉਣਾ ਸੀਗਾ। ਜਦੋਂ ਮੈਂ ਉਹਦੇ ਗਲੀ ਦੇ ਬਾਹਰ ਪਹੁੰਚਿਆ ਤਾਂ ਇਹਨਾਂ ਦੀ ਗੱਡੀ ਪਿੱਛੇ ਲੱਗੀ ਹੋਈ ਸੀ। ਮੈਂ ਗੱਡੀ ਬੈਕ ਕਰਨ ਲੱਗਾ ਤਾਂ ਇਹਨਾਂ ਦੇ ਨਾਲ ਗੱਡੀ ਟੱਚ ਹੋਣ ਤੋਂ ਬਚ ਗਈ। ਮੈਨੂੰ ਇਹ ਗੱਡੀ 'ਚੋਂ ਉਤਰ ਕੇ ਬਹੁਤ ਬੋਲਣ ਲੱਗੇ, ਕਹਿੰਦੇ ਤੁਸੀਂ ਮੇਰੀ ਗੱਡੀ ਨਾਲ ਮੇਰੀ ਗੱਡੀ 'ਚ ਐਕਸੀਡੈਂਟ ਕੀਤਾ। ਮੈਂ ਇਹਨਾਂ ਨੂੰ ਕਿਹਾ ਗੱਡੀ ਲੱਗੀ ਨਹੀਂ। ਇਹਨਾਂ ਨੇ ਡਰਿੰਕ ਕੀਤੀ ਹੋਈ ਸੀ, ਇਹਨਾਂ ਦੇ ਬ੍ਰਦਰ ਨੇ ਵੀ ਡਰਿੰਕ ਕੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀ। ਉਹਨਾਂ ਨੇ ਮੈਨੂੰ ਗੱਡੀ 'ਚੋਂ ਕੱਢ ਕੇ ਬਹੁਤ ਮਾਰਿਆ। ਮੇਰੇ
ਕਾਰਨ ਤੁਹਾਡਾ ਕੋਈ ਰੰਜਿਸ਼ ਪਹਿਲਾਂ ਸੀ ਜਾਂ ਸਿਰਫ ਇਹ ਗੱਡੀ ਗੱਡੀ ਕਰਕੇ ਲੜਾਈ ਹੋਈ ਘਟਨਾ ਵਾਪਰੀ?
ਨਹੀਂ, ਮੈਂ ਉਹਨਾਂ ਨੂੰ ਪਹਿਲਾਂ ਕਦੇ ਮਿਲਿਆ ਵੀ ਨਹੀਂ, ਨਾ ਮੈਂ ਉਹਨਾਂ ਦਾ ਨਾਮ ਵੀ ਚੰਗੀ ਤਰ੍ਹਾਂ ਜਾਣਦਾ। ਉਹਨਾਂ ਨੇ ਮੈਨੂੰ ਗੱਡੀ 'ਚ ਕੱਢ ਕੇ ਮੇਰੀ ਪਗੜੀ ਉਤਾਰ ਕੇ ਮੈਨੂੰ ਬਹੁਤ ਮੇਰੇ ਕੇਸ ਪੁੱਟੇ। ਮੇਰੇ ਨੱਕ 'ਤੇ ਹਜੇ ਵੀ ਬਲੀਡਿੰਗ ਹੋ ਰਹੀ ਹੈ। ਮੇਰੇ ਬਹੁਤ ਮਾਰਿਆ ਉਹਨਾਂ ਨੇ। ਮੈਂ ਆਪਣੇ ਫਾਦਰ ਨੂੰ ਫੋਨ ਕਾਲ ਕੀਤੀ, ਉਹ ਉੱਥੇ ਆਏ। ਉਹਨਾਂ ਨੇ ਮੈਨੂੰ ਐਮਰਜੈਂਸੀ ਗੱਡੀ 'ਚ ਬਿਠਾ ਕੇ ਸਿਵਲ ਹਸਪਤਾਲ ਲੈ ਕੇ ਗਏ। ਉੱਥੇ ਜਾ ਕੇ ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤਾਂ ਉੱਥੇ ਉਹਨਾਂ ਨੇ ਫਿਰ ਸਾਡੇ 'ਤੇ ਕਾਤਲਾਨਾ ਹਮਲਾ ਕੀਤਾ, ਕਿਰਪਾਨਾਂ, ਡਾਂਗਾ ਸਾਡੀ।
ਤੁਹਾਡੇ ਕੋਲ ਫਿਰ ਕੋਈ ਐਵੀਡੈਂਸ ਹੈ ਕੁਛ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਵੀਡੀਓ ਉਸ ਹਮਲੇ ਦੀ।
ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ, ਜਲਦ ਤੋਂ ਜਲਦ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।